ਅੰਮ੍ਰਿਤਸਰ ਦੇ ਹਲਕਾ ਨਾਰਥ ਵਿੱਚ ਕਾਂਗਰਸ ਦੇ ਸਾਬਕਾ ਸਰਪੰਚ ਹਰੀਦੇਵ ਸ਼ਰਮਾ ਦੀ ਅਗਵਾਈ ਹੇਠ ਅਹਿਮ ਬੈਠਕ ਹੋਈ, ਜਿਸ ਵਿੱਚ ਸਾਬਕਾ ਵਿਧਾਇਕ ਸੁਨੀਲ ਦੱਤੀ ਨੇ ਕਾਂਗਰਸ ਦੇ ਲੋਕ ਸਭਾ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਤੇ ਸੰਸਦ ਗੁਰਜੀਤ ਸਿੰਘ ਔਜਲਾ ਦੇ ਮਾਤਾ ਬੀਬੀ ਜਗੀਰ ਕੌਰ, ਸਾਬਕਾ ਸਰਪੰਚ ਵਿਕਾਸ ਸ਼ਰਮਾ, ਰਾਹੁਲ ਸ਼ਰਮਾ, ਸੋਨੂ ਦੱਤੀ, ਸਾਬਕਾ ਕੌਂਸਲਰ ਨਰਿੰਦਰ ਧੁੰਮ ਅਤੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਨੇ ਹਾਜ਼ਰੀ ਭਰੀ।
ਅੱਜ ਜੀ ਸਾਡੀ ਮਜੀਠਾ ਰੋਡ ਤੇ ਤਿੰਨ ਪੰਚਾਇਤਾਂ ਦੀ ਇਹ ਮੀਟਿੰਗ ਸੀ ਔਰ ਬੇਸ਼ੁਮਾਰ ਸਾਡੇ ਪਿਆਰੇ ਸਾਥੀ ਪਹੁੰਚੇ ਨੇ, ਭੈਣਾਂ ਪਹੁੰਚੀਆਂ ਨੇ ਔਰ ਦੇਖ ਕੇ ਤੇ ਇਹ ਲੱਗ ਰਿਹਾ, ਤੁਸੀਂ ਵੀ ਦੇਖਿਆ, ਕੋਈ 1,500-2,000 ਮੇਰੀ ਭੈਣ ਤੇ ਭਰਾ ਬੈਠੇ ਸਨ। ਬਹੁਤ ਜੋਸ਼ ਆ।
ਸੋ ਕਿਉਂਕਿ ਬਾਰ-ਬਾਰ ਉਹ ਗੱਲਾਂ ਕਰਨੀਆਂ ਵੀ ਬੰਬ ਫੜਿਆ ਏ, ਉਹ ਤੇ ਦੱਸਤਾ ਮੇਰੇ ਬੇਟੇ ਨੇ, ਹੋਰ ਵੀ ਬੜੇ ਕੰਮ ਕੀਤੇ ਨੇ, ਉਹ ਵੀ ਇਹਨੇ ਤੁਹਾਨੂੰ ਦੱਸ ਦਿੱਤੇ ਨੇ। ਸੋ ਇਹਨੇ ਮੇਰੇ ਜੋਗਾ ਰਹਿੰਦ ਖੂੰਹਦ ਛੱਡੀ ਆ, ਮੈਂ ਇੱਥੇ ਹੀ ਬਸ ਕਰਦੀ ਆ।
ਇਹ ਤਕਰੀਬਨ 5000 ਦਾ ਇਕੱਠ, ਲੋਕਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਣੀ ਇੱਕ ਇੱਕ ਵੋਟ ਸਾਹਿਬ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਦਾ ਚੋਣ ਨਿਸ਼ਾਨ ਪੰਜਾ, 3 ਨੰਬਰ ਨਿਸ਼ਾਨ ਤੇ ਹੈ, ਵੱਧ ਤੋਂ ਵੱਧ ਵੋਟਾਂ ਪਾਵਾਂਗੇ।